ਤੁਮ ਇਹ ਚੀਜ਼ ਬਾਰੇ ਆ ਸੁਣਨ ਚਾਇਆ ਵੀ ਉੱਥੇ ਸਮਾਨ ਆ ਜੋ ਕੁਝ ਸੜਕਾਂ ਤੇ ਰੋਲ ਰਿਹਾ ਜਾਂ ਕੁਝ ਜ਼ਿਆਦਾ ਲੋਕ ਆ ਆਪਣੇ ਘਰਾਂ ਵਿੱਚ ਸਟੋਰ ਕਰ ਰਹੇ ਆ ਉਹ ਸੀਨ ਉਹ ਅਸੀਂ ਦੇਖਦੇ ਆ ਜੀ ਅਸੀਂ ਉੱਥੇ ਕੁਝ ਪਿੰਡਾਂ ਦੇ ਜਿਹੜੇ ਸਾਡੇ ਲੋਕ ਹੈਗੇ ਜਾਣ ਪਛਾਣ ਦੇ ਜੀ ਜਾਂ ਕੋਈ ਸਰਪੰਚ ਹੈਗੇ ਪਿੰਡਾਂ ਦੇ ਜਿਹੜੇ ਅੰਦਰ ਹੈ ਜੀ ਅਸੀਂ ਉਹਨਾਂ ਦੀ ਮਦਦ ਲੈ ਕੇ ਕਿਸ਼ਤੀ ਦੇ ਰਾਹੀਂ ਅਸੀਂ ਉਹਨਾਂ ਦੇ ਘਰ ਲੋਕਾਂ ਦੇ ਘਰਾਂ ਤੱਕ ਸਮਾਨ ਪਹੁੰਚਾਇਆ ਜਾਊਗਾ ਜੀ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਦੇ ਫਤਿਹ ਇਹ ਸਾਰਾ ਜੋ ਵੀ ਰਾਸ਼ਨ ਉੱਥੇ ਜਾ ਰਿਹਾ ਹੈ ਹੜਪੀਰ ਤੋਂ ਫਾਸਤੇ ਮੋਹੱਲਾ ਪ੍ਰੇਮਨਗਰ ਦੇ ਜਿੰਨੇ ਵੀ ਮੈਂਬਰ ਕਮੇਟੀ ਖੰਡ ਪਾੜਦੀ ਹੈ ਉਹਨਾਂ ਦੇ ਰਾਈ ਇਕੱਠਾ ਕੀਤਾ ਗਿਆ ਹੈ ਬਰੈਡ ਦਵਾਈ ਅਤੇ ਹੋਰ ਲੋੜਿੰਦਾ ਜੋ ਵੀ ਸਮਾਨ ਹੈ ਉੱਥੇ ਪਹੁੰਚਦਾ ਕੀਤਾ ਜਾਊਗਾ ਤੁਸੀਂ ਮੈਸੇਜ ਲਾ ਸਕਦੇ ਹੋ ਕਿ ਤੁਹਾਡਾ ਪ੍ਰੋਗਰਾਮ ਕਦੋਂ ਦਾ ਹੈ ਤੇ ਕਿਸ ਤਰ੍ਹਾਂ ਦੀ ਤੁਸੀ ਅਸੀਂ ਜੀ ਸਵੇਰ 6 ਵਜੇ ਇੱਥੋਂ ਮਤਲਬ ਕਿ ਰਮਾਨਾ ਹੋ ਰਹੇ ਹਾਂ ਉੱਥੇ ਵਾਸਤੇ ਤੇ ਉੱਥੇ ਜਾ ਕੇ ਸਾਰਾ ਇਹ ਦੋਰ ਤੋਂ ਦੋਰ ਜਾ ਕੇ ਵੰਡ ਕੇ ਆਵਾਂਗੇ ਸਮਾਲ ਤੁਸੀਂ ਕਾਫੀ ਇਕੱਠਾ ਦਿੱਤਾ ਕਹਿੰਦੀ ਆ ਇਹ ਚੀਜ਼ ਹੁੰਦੀ ਸਰ ਪਰ ਆਹ ਚੀਜ਼ ਜਿਹੜੀ ਹੈਗੀ ਘੱਟ ਲੱਗਦੀ ਆ ਉਹਨੂੰ ਕੋਈ ਦਾਨੀ ਸੱਜੇ ਤੁਸੀਂ ਮੈਸੇਜ ਦੇਣਾ ਤਾਂ ਹੋਰ ਕੀ ਚਾਹੀਦੀ ਆ ਅੱਛਾ ਅੱਛਾ ਕਮੀ ਵੇਖਾਂਗੇ ਇੱਕ ਵਾਰੀ ਆ ਗੇੜਾ ਲਾ ਕੇ ਫਿਰ ਜੋ ਵੀ ਜੁਮੇਚਾਰ ਆਇਆ ਹੈਗਾ ਜਾਂ ਮਤੂੜੀ ਆ ਜਾਂ ਕੋਈ ਹੋਰ ਵੀ ਕਿਸੇ ਤਰ੍ਹਾਂ ਦਾ ਲੱਗਦਾ ਉਹ ਅਸੀਂ ਅਗਲੇ ਗੇੜੇ ਲੈ ਕੇ ਜਾਵਾਂਗੇ ਕਿਹੜੇ ਏਰੀਆ ਜਾਣਾ ਤੁਸੀਂ ਅਸੀਂ ਫਰੋਇਪੁਰ ਏਰੀਆ ਕੱਢਾਂਗੇ ਕੱਲ੍ਹ ਵਾਹਿਗੁਰੂ ਜੀ ਖਾਲਸਾ ਵਾਹਿਗੁਰੂ ਜੀ ਦੀ ਫਤਿਹ ਜਿਵੇਂ ਆਪਾਂ ਨੂੰ ਪਤਾ ਹੀ ਹੈ ਜਿਹੜੇ ਦਰਿਆਵਾਂ ਦੇ ਨਾਲ-ਨਾਲ ਵੱਖ-ਵ